ਦਵਾਰ ਖੁੱਲ੍ਹਿਆ ਸੀ, ਤੁਹਾਡੇ ਅੰਦਰ ਅੰਮ੍ਰਿਤ ਝਰਦਾ ਸੀ। ਹੁਣ ਸ਼ਹੀਦ ਗੰਜ ਦੀਆਂ ਸਿੰਘਣੀਆਂ ਨੇ ਲਾਹੌਰ, ਮੈਂ ਸਿਰਫ ਇੱਕ ਉਦਾਹਰਨ ਦੇਣਾ ਵਾਂ। ਨਿਆਣਾ ਦੁੱਧ ਚੁੰਘਦਾ ਹੈ, 4-5 ਮਹੀਨੇ ਦਾ ਬੱਚਾ ਦੁੱਧ ਚੁੰਘਦਾ ਹੈ। ਉਸ ਬੱਚੇ ਨੂੰ ਦੁੱਧ ਚੁੰਘਦੇ ਹੋਏ ਨੂੰ ਚੁੱਕ ਕੇ ਹਵਾ ਵਿੱਚ ਸੱਟ ਕੇ ਥੱਲੇ ਤਿੱਖਾ ਨੇਜਾ ਕਰ ਦੇਣਾ, ਇੱਕੋ ਦਮ ਬੱਚੇ ਦਾ ਪੇਟ ਜਿਹੜਾ ਉਹ ਨੇਜੇ ਵਿੱਚ ਪਰੋਤਾ ਜਾਣਾ ਤੇ ਤੜਫਦੇ ਹੋਏ ਬੱਚੇ ਨੂੰ ਉਹਦੇ ਟੁਕੜੇ ਕਰਕੇ ਮਾਂ ਦੇ ਸਾਹਮਣੇ ਆਂਦਰਾਂ ਉਹਦੀਆਂ ਗਲ ਵਿੱਚ ਪਾ ਦੇਣੀਆਂ ਤੇ ਪਰਤ ਕੇ ਮਾਂ ਨਾਲੇ ਚੱਕੀ ਪੀਹ ਜਾਏ ਤੇ ਸ਼ਾਮ ਨੂੰ ਰਹਿਰਾਸ ਦਾ ਪਾਠ ਕਰਕੇ ਫਿਰ ਕਹੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਹੇ ਗੁਰੂ ਨਾਨਕ ਸਾਹਿਬ ਕਿਰਪਾਲੂ ਜੀ, ਹੇ ਅਕਾਲ ਪੁਰਖ ਜੀ, ਤੇਰੇ ਭਾਣੇ ਵਿੱਚ ਚਾਰ ਪਹਿਰ ਦਿਨ ਸੁੱਖ ਦੇ ਬਤੀਤ ਹੋਏ ਨੇ। ਪਿਆਰਿਓ, ਆ ਦਸਮ ਦਵਾਰ ਦੇ ਝੂਟੇ ਲੈਣ ਵਾਲੇ ਜਿਹੜੇ, ਮੈਂ ਕਹਿੰਦਾ ਵੀ ਇਸ ਅਵਸਥਾ ਤੋਂ ਮੁਨਕਰ ਨਹੀਂ ਮੈਂ, ਪਰ ਰੱਬ ਨੂੰ ਖਿਡੌਣਾ ਨਾ ਬਣਾਈਏ। ਹੁਣ ਜੇ ਆਪਣੇ ਘਰ ਨਿਆਣੇ ਨੂੰ ਬੁਖਾਰ ਚੜ੍ਹ ਜਾਏ ਤੇ ਸਾਰੀ ਰਾਤ, ਸਾਨੂੰ ਤਾਂ ਸਵੇਰੇ ਨਿਤਨੇਮ ਭੁੱਲ ਜਾਂਦਾ। ਹੁਣ ਇਹ ਕਿਹੜੀ ਅਵਸਥਾ ਹੋਈ ਜੀ? ਇੱਕ ਥੋੜ੍ਹਾ ਜਿਹਾ ਦੁੱਖ ਆਇਆ, ਰੱਬ ਨੂੰ ਉਲਾਂਭੇ ਦੇਣ ਤੁਰ ਪਏ, ਥੋੜ੍ਹਾ ਜਿਹਾ ਦੁੱਖ ਆਇਆ, ਗੁਰੂ ਵੱਲ ਪਿੱਠ ਕਰ ਲਈ। ਅਸਲ ਵਿੱਚ ਪਰਮ ਅਵਸਥਾ ਇਹ ਵੇ ਕਿ ਬੱਚੇ ਦਾ ਕਲੇਜਾ, ਬੱਚੇ ਦੀਆਂ ਆਂਦਰਾਂ ਗਲੇ ਵਿੱਚ ਪਾ ਕੇ ਵੀ ਰਹਿਰਾਸ ਦਾ ਪਾਠ ਕਰਨਾ, ਇਹਦਾ ਮਤਲਬ ਹੈ ਕਿਸੇ ਪਰਮ ਅਵਸਥਾ ਤੇ ਟਿਕੀ ਹੈ। ਉਸ ਅਵਸਥਾ ਨੂੰ ਕੌਣ ਕੋਈ ਬਿਆਨ ਕਰ ਸਕਦਾ ਹੈ? ਮੈਂ ਜਿਹੜੀ ਬੇਨਤੀ ਕਰਨ ਲੱਗਾ ਆਪ ਦੇ ਸਮਕਸ਼ ਕਿ ਮਨਮੁਖ ਬੰਦਾ ਉਹਦਾ ਅੰਦਰ ਨਹੀਂ ਟਿਕਦਾ, ਟਿਕਾ ਹੈ ਹੀ ਨਹੀਂ, ਕਿਉਂਕਿ ਮਾਇਆ ਖੁਦ ਨਹੀਂ ਟਿਕਦੀ, ਤੇ ਜਿਹੜਾ ਨਾ ਟਿਕਿਆ ਹੋਵੇ ਉਹਦਾ ਧਿਆਨ ਧਰਾਂਗੇ, ਸਾਡਾ ਅੰਦਰ ਕੀ ਟਿਕ ਜਾਣਾ ਹੈ? ਰੱਬ ਖੁਦ ਅਚਲ ਹੈ, ਮੇਰੀ ਬੇਨਤੀ ਸਮਝਿਓ, ਰੱਬ ਖੁਦ ਅਡੋਲ ਹੈ, ਰੱਬ ਖੁਦ ਜਿਹੜਾ ਉਹ ਅਬਿਨਾਸ਼ੀ ਹੈ, ਅਚਲ ਮੂਰਤ ਹੈ। ਜਿਹੜੀ ਖੁਦ ਚਲਾਏਮਾਨ ਚੀਜ਼ ਹੈ, ਚਲਾਏਮਾਨ ਵਿੱਚ ਚਿੱਤ ਜੋੜਾਂਗੇ ਤੇ ਚਿੱਤ ਵੀ ਚੱਲੇਗਾ। ਗੁਰਮਤਿ ਮਤ ਅਚਲ ਹੈ, ਰੱਬ ਅਡੋਲ ਤੇ ਅਚਲ ਹੈ। ਜਿਹੜਾ ਅਡੋਲ ਨਾਲ ਜੁੜੇਗਾ, ਉਹਦਾ ਚਿੱਤ ਵੀ ਇੱਕ ਦਿਨ ਅਡੋਲ ਹੋਵੇਗਾ। ਜਿਹੜਾ ਦੌੜਦੀ ਹੋਈ ਨਾਲ ਜੁੜਦਾ, ਉਹਦਾ ਅੰਦਰ ਕਿਵੇਂ ਜੁੜ ਜਾਏਗਾ? ਬਾਬਾ ਜੀ ਨੇ ਬਾਣੀ ਵਿੱਚ ਕਬੀਰ ਸਾਹਿਬ ਨੇ ਇੱਕ ਸ਼ਬਦ ਕਿਹਾ ਹੈ। ਇਹ ਸ਼ਬਦ ਪ੍ਰਾਰੰਭ ਹੁੰਦਾ ਹੈ, ਤੂੰ ਮੇਰੋ ਮੇਰ ਪਰਬਤ ਸੁਆਮੀ। ਕਹਿੰਦੇ ਨੇ, ਮੇਰਾ ਮਨ ਨਹੀਂ ਡੋਲਦਾ, ਮੇਰਾ ਮਨ ਨਹੀਂ ਖਿੰਡਦਾ। ਤੂੰ ਮੇਰੋ ਮੇਰ, ਤੂੰ ਮੇਰੇ ਪਹਾੜ ਵਰਗਾ ਆਸਰਾ ਹੈ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ। ਹੁਣ ਜਿਹਦਾ ਆਸਰਾ ਰਿਹਾ, ਉਹਨੇ ਖੁਦ ਨਹੀਂ ਡੋਲਣਾ। ਨਾ ਤੁਮ ਡੋਲੋ, ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਭਾਈ ਸਾਹਿਬ ਦੇ ਕਬਿਤ ਵੱਲ ਆਈਏ। ਗਾਂ, ਉਹਦਾ ਬਛੜਾ ਮਾਂ ਨੂੰ ਛੱਡ ਕੇ ਦੂਜੇ ਗਾਂ ਦੇ ਥੱਲੇ ਪਏਗਾ, ਦੁੱਧ ਨਹੀਂ, ਉਹਨੂੰ ਲੱਤਾਂ ਪੈਣਗੀਆਂ।
ਹੰਸ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਮਾਨਸਰ ਨੂੰ ਤਿਆਗ ਦੇ ਤੇ ਜਾ ਕੇ ਕਿਸੇ ਟੋਬੇ ਤੇ, ਕਿਸੇ ਛੱਪੜ ਤੇ ਬੈਠ ਜਾਏ, ਤੇ ਟੋਬੇ ਛੱਪੜ ਤੇ ਬੈਠੇ ਹੋਏ ਹੰਸ ਨੂੰ ਕਦੀ ਮੁਕਤ ਫਲ ਮੋਤੀ ਨਹੀਂ ਮਿਲਣਗੇ। ਪਿਆਰਿਓ, ਆਪਣੇ ਬਾਦਸ਼ਾਹ ਦੀ ਨਮਕ ਖਾ ਕੇ, ਉਹਦੀ ਵਫਾਦਾਰੀ ਨੂੰ ਬੇਵਫਾਈ ਵਿੱਚ ਬਦਲ ਕੇ, ਬਾਦਸ਼ਾਹ ਨਾਲ ਧੋਖਾ ਕਰਕੇ ਕੋਈ ਨੌਕਰ ਕਿਸੇ ਦੂਜੇ ਦੇ ਦਰਬਾਰ ਵੀ ਜਾ ਕੇ ਕਹੇ ਕਿ ਤੁਸੀਂ ਮੈਨੂੰ ਆਪਣੇ ਘਰ ਵਿੱਚ ਨੌਕਰੀ ਦੇ ਦਿਓ, ਜਿਹੜਾ ਇੱਕ ਬਾਦਸ਼ਾਹ ਦਾ ਨਹੀਂ ਬਣਿਆ, ਸੱਚ ਜਾਣੋ ਉਹਨੂੰ ਦੂਜੇ ਬਾਦਸ਼ਾਹ ਦੇ ਘਰ ਵਿੱਚ ਕਦੀ ਸਤਿਕਾਰ ਨਹੀਂ ਮਿਲਦਾ, ਨਾ ਉਹਦੀ ਇੱਜ਼ਤ ਹੁੰਦੀ ਏ, ਹਮੇਸ਼ਾ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ ਹੈ। ਮੈਂ ਤਿੰਨ ਪ੍ਰਮਾਣ ਤਾਂ ਦਿੱਤੇ ਨੇ, ਮਨਮੁਖ ਬੰਦੇ ਦਾ ਅੰਦਰ ਇੱਕ ਥਾਂ ਤੇ ਨਹੀਂ ਟਿਕਦਾ। ਭਾਈ ਸਾਹਿਬ ਭਾਈ ਗੁਰਦਾਸ ਦੇ ਬਚਨ ਨੇ ਕਿ ਜੈਸੇ ਬਛੁਰਾ ਵਿਛਰ ਪਰੈ ਆਨ ਗਾਏ ਥਨ, ਵੱਛਾ ਵਿਛੜ ਕੇ ਕਿਸੇ ਹੋਰ ਗਾਂ ਦੇ ਥਣਾਂ ਥੱਲੇ ਜਾ ਕੇ ਪੈ ਜਾਏ, ਦੁਗਧ ਨਾ ਪਾਨ ਕਰੈ, ਉਥੇ ਅੰਮ੍ਰਿਤ ਵਰਗਾ ਦੁੱਧ ਨਹੀਂ ਮਿਲਣਾ। ਮਾਰਤ ਹੈ ਲਾਤ ਕੀ, ਗਾਂ ਲੱਤਾਂ ਤਾਂ ਮਾਰੇਗੀ, ਦੁੱਧ ਤੇ ਨਹੀਂ ਉਹਨੇ ਦੇਣਾ। ਜੈਸੇ ਬਛੁਰਾ ਵਿਛਰ ਪਰੈ ਆਨ ਗਾਏ ਥਨ, ਦੁਗਧ ਨਾ ਪਾਨ ਕਰੈ ਮਾਰਤ ਹੈ ਲਾਤ ਕੀ। ਜੈਸੇ ਮਾਨਸਰ ਤਿਆਗ ਹੰਸ ਆਨ ਸਰ ਜਾਤ, ਮਾਨਸਰ ਨੂੰ ਛੱਡ ਕੇ ਹੰਸ ਦੂਜੀਆਂ ਥਾਵਾਂ ਤੇ ਚਲਾ ਗਿਆ। ਖਾਤ ਨਾ ਮੁਕਤ ਫਲ, ਮੁਕਤ ਦਾ ਅੱਖਰੀ ਅਰਥ ਹੈ ਮੋਤੀ, ਉਹਨੂੰ ਮੋਤੀਆਂ ਦੀ ਖੁਰਾਕ ਨਹੀਂ ਮਿਲਦੀ। ਖਾਤ ਨਾ ਮੁਕਤ ਫਲ ਭੁਗਤ ਜੋ ਗਾਤ ਕੀ। ਅੱਗੇ ਕਹਿਣ ਲੱਗੇ, ਜੈਸੇ ਰਾਜ ਦੁਆਰ ਤਿਆਗ ਆਨ ਦੁਆਰ ਜਾਤ। ਰਾਜੇ ਹਰ ਵੇਲੇ ਚਿਤਵਦਾ ਹੈ ਮਾਇਆ। ਗੁਰਮੁਖ ਜਿਹੜਾ ਹੈ, ਉਹਦੇ ਅੰਦਰ ਦੀ ਚਿਤਵਨੀ ਹੈ ਸਾਈਂ ਦੀ ਯਾਦ। ਹਜ਼ੂਰ ਨੇ ਫਰਮਾਇਆ, ਮਾਇਆ ਮੋਹ ਬਹੁ ਚਿਤਵਦੇ, ਬਹੁ ਆਸਾ ਲੋਭ ਵਿਕਾਰ, ਮਨਮੁਖ ਅਸਥਿਰ ਨਾ ਥੀਐ, ਮਰ ਬਿਨਸ ਜਾਏ ਖਿਨਵਾਰ। ਮਾਇਆ ਮੋਹ ਬਹੁ ਚਿਤਵਦੇ, ਮਨਮੁਖ ਬੰਦਾ ਜਿਹੜਾ ਹੈ, ਉਹ ਮਾਇਆ ਦੇ ਮੋਹ ਦੀਆਂ ਚਿਤਵਨੀਆਂ ਨੂੰ ਦਿਨ ਰਾਤ ਚਿਤਵਦਾ ਹੈ। ਫਿਰ ਉਹ ਚਿਤਵਦਿਆਂ ਚਿਤਵਦਿਆਂ ਬਹੁ ਆਸਾ, ਉਹਨੂੰ ਅਨੇਕਾਂ ਆਸਾਂ ਨੇ, ਅਨੇਕਾਂ ਤੇ ਆਸ ਰੱਖ ਕੇ ਬੈਠਾ ਹੈ। ਲੋਭ ਵਿਕਾਰ, ਅੰਦਰ ਲਾਲਚ ਹੈ ਤੇ ਅੰਦਰ ਵਿਕਾਰਾਂ ਵਾਲੀ ਬਿਰਤੀ ਹੈ। ਤੇ ਮੈਂ ਬੇਨਤੀ ਜਿਹੜੀ ਕਰ ਰਿਹਾ ਸਾਂ, ਦੇਖੋ, ਕੂੜ ਉੱਤੇ ਮੱਖੀ, ਗੰਦ ਤੇ ਬਹਿਣ ਵਾਲੀ ਮੱਖੀ ਨਹੀਂ ਟਿਕਦੀ, ਪਰ ਗੁਰਮੁਖ ਨੂੰ ਸਾਹਿਬ ਨੇ ਕਿਰਪਾ ਬਖਸ਼ਿਸ਼ ਕੀਤੀ ਹੈ। ਮਨਮੁਖ ਦਾ ਸੁਭਾਅ ਹੈ, ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ, ਮਾਖੀ ਚੰਦਨ ਪਰਹਰੈ, ਜਿਹ ਬਿਗੰਧ ਤਹ ਜਾਏ। ਪਰ ਗੁਰਮੁਖ ਜਿਹੜਾ ਹੈ, ਉਹ ਵੀ ਮੱਖੀ ਦੀ ਤਰ੍ਹਾਂ ਹੈ, ਪਰ ਉਹ ਸ਼ਹਿਦ ਦੀ ਮੱਖੀ ਦੀ ਤਰ੍ਹਾਂ ਹੈ। ਤੂੰ ਮਖਤੂਲ ਸਪੇਦ ਸਪਈਅਲ, ਹਮ ਬਪੁਰੇ ਜਸ ਕੀਰਾ, ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧੁਪ ਮਖੀਰਾ। ਸ਼ਹਿਦ ਦੀ ਮੱਖੀ ਉਹ ਆਪਣਾ ਕੋਈ ਟਿਕਾਣਾ ਬਣਾ ਕੇ ਬੈਠੀ, ਉਹਨੇ ਕਿਤੋਂ ਨਾ ਕਿਤੋਂ ਸੁਗੰਧੀ ਇਕੱਠੀ ਕੀਤੀ, ਉਸ ਸੁਗੰਧੀ ਵਿੱਚ ਰਸ ਭਰਿਆ ਹੈ। ਸਾਹਿਬ ਕਹਿੰਦੇ ਨੇ ਮਾਇਆ ਦੀ ਚਿਤਵਨੀ, ਤੇ ਫਿਰ ਚਿਤਵਨੀ ਕਿਹੋ ਜਿਹੀ ਹੈ? ਵੇਖੋ ਪਿਆਰਿਓ, ਇਹ ਚਿਤਵਨੀ ਤਾਂ ਸਾਰਿਆਂ ਕੋਲ ਏ। ਜੇ ਅਸੀਂ ਕਹੀਏ ਜੀ ਇਹ ਸਾਨੂੰ ਕੀ ਪਤਾ ਇਹ ਚਿਤਵਨੀ ਕੈਸੀ, ਬਾਬਾ ਜੀ ਨੇ ਕਿਹਾ, ਚੁਗੈ ਚਿਤਾਰੇ ਭੀ ਚੁਗੈ, ਚੁਗ ਚੁਗ ਚਿਤਾਰੇ, ਜੈਸੇ ਬਚਰੇ ਕੂੰਜ, ਮਨ ਮਾਇਆ ਮਮਤਾ ਰੇ। ਕਬੀਰ ਜੀ ਦਾ ਸ਼ਲੋਕ ਹੈ। ਕਿਸ ਤਰ੍ਹਾਂ ਮਾਇਆ ਦੀ ਚਿਤਵਨੀ ਚੰਬੜੀ ਹੈ? ਚੁਗੈ, ਕੂੰਜ ਚੁਗਦੀ ਹੈ, ਚਿਤਾਰੇ, ਅਗਲੇ ਖਿੰਨ ਉਹ ਆਪਣੇ ਬੱਚਿਆਂ ਨੂੰ ਚੇਤੇ ਕਰਦੀ। ਚੁਗੈ ਚਿਤਾਰੇ ਭੀ ਚੁਗੈ, ਚੁਗ ਚੁਗ ਚਿਤਾਰੇ। ਚੁਗਦਿਆਂ ਹੋਇਆਂ ਮਾਇਆ ਨੂੰ ਚੇਤੇ, ਮਾਇਆ ਦੀ ਚਿਤਵਨੀ। ਤੇ ਕਿਰਪਾਲੂ ਦਾਤਾ ਜੀ ਕਹਿੰਦੇ ਨੇ, ਜਿਸ ਤਰ੍ਹਾਂ ਕੂੰਜ ਦੀ ਚੇਤੇ ਵਿੱਚੋਂ ਬੱਚੇ ਨਹੀਂ ਭੁੱਲਦੇ, ਇਸੇ ਤਰ੍ਹਾਂ ਮਨਮੁਖ ਦੇ ਅੰਦਰੋਂ ਮਾਇਆ ਦੀ ਚਿਤਵਨੀ ਨਹੀਂ ਭੁੱਲਦੀ। ਚੁਗੈ ਚਿਤਾਰੇ ਭੀ ਚੁਗੈ, ਚੁਗ ਚੁਗ ਚਿਤਾਰੇ, ਜੈਸੇ ਬਚਰੇ ਕੂੰਜ, ਮਨ ਮਾਇਆ ਮਮਤਾ ਰੇ। ਹਜ਼ੂਰ ਫਰਮਾ ਰਹੇ ਨੇ, ਮਾਇਆ ਮੋਹ ਬਹੁ ਚਿਤਵਦੇ, ਬਹੁ ਆਸਾਂ ਲੋਭ ਵਿਕਾਹ। ਹੁਣ ਮਨਮੁਖ ਬੰਦਾ ਕਿਸੇ ਨੇੜੇ ਵੀ ਜਾਂਦਾ ਹੈ, ਕਿਸੇ ਆਸ ਨੂੰ ਰੱਖ ਕੇ। ਇਸ ਸਮਾਜ ਵਿੱਚ ਅਨੇਕਾਂ ਬੰਦੇ ਤੁਹਾਨੂੰ ਖੁਦ ਮਿਲੇ ਹੋਣੇ ਨੇ ਜ਼ਿੰਦਗੀ ਵਿੱਚ, ਜਿਹੜੇ ਮਿਲਦੇ ਨੇ ਕਿਸੇ ਸਵਾਰਥ ਨੂੰ ਮੁੱਖ ਰੱਖ ਕੇ। ਜਿੱਦਣ ਸਵਾਰਥ ਦੀ ਪੂਰਤੀ ਹੋ ਗਈ, ਉਦਣ ਪਰਤ ਕੇ ਕੋਈ ਨਹੀਂ ਜੇ ਟੱਕਰਦਾ। ਇੱਕ ਖਿੰਨ ਵਿੱਚ ਲੋਕ ਅੱਖਾਂ ਬਦਲਦੇ ਨੇ। ਤੇ ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਅੱਖਾਂ ਹਮੇਸ਼ਾ ਦੋ ਬੰਦੇ ਬਦਲਦੇ ਨੇ। ਇੱਕ ਤਾਂ ਜਿਹੜਾ ਮਰ ਜਾਏ, ਉਹਦੀਆਂ ਅੱਖਾਂ ਪੁੱਠੀਆਂ ਹੋ ਜਾਂਦੀਆਂ ਨੇ। ਇੱਕ ਜਿਹੜਾ ਜਿਉਂਦੇ ਜੀ ਬੇਈਮਾਨ ਹੋ ਜਾਂਦਾ, ਉਹਦੀਆਂ ਵੀ ਅੱਖਾਂ ਬਦਲ ਜਾਂਦੀਆਂ। ਮੁਰਦੇ ਦੀ ਅੱਖ ਵੀ ਬਦਲਦੀ ਹੈ, ਤੇ ਜਿਹੜਾ ਜਿਉਂਦਿਆਂ ਬੇਈਮਾਨ ਹੋ ਜਾਏ, ਅੱਖਾਂ ਉਹਦੀਆਂ ਵੀ ਬਦਲਦੀਆਂ, ਉਹ ਜਿਉਂਦਾ ਹੀ ਮੁਰਦੇ ਬਰਾਬਰ ਹੈ। ਹੁਣ ਮਨਮੁਖ ਬੰਦਾ ਬੜੀ ਆਸ ਕਰਦਾ ਹੈ ਦੂਜਿਆਂ ਦੀ, ਤੇ ਦੂਜੇ ਦੀ ਆਸ ਵਿੱਚ ਸੁੱਖ ਨਹੀਂ। ਗੁਰੂ ਰਾਮਦਾਸ ਕਿਰਪਾਲੂ ਜੀ ਨੇ ਨਾ ਆਪਣੇ ਅੰਮ੍ਰਿਤ ਬਚਨਾਂ ਵਿੱਚ ਇੱਕ ਬਚਨ ਕਿਹਾ ਹੈ, ਕਹਿਣ ਲੱਗੇ, ਜੇ ਮਨ ਚਿਤ ਆਸ ਰੱਖੈ ਹਰ ਊਪਰ, ਜੇ ਤੂੰ ਆਸ ਕਰਨੀ ਹੈ, ਹਰੀ ਤੇ ਆਸ ਕਰਕੇ ਜੀ, ਲੋਕਾਂ ਦੀ ਆਸ ਨਹੀਂ, ਕਿਉਂਕਿ ਬੰਦੇ ਦੀ ਆਸ ਕਦੀ ਵੀ ਬੰਦੇ ਨੂੰ ਖੁਸ਼ੀ ਨਹੀਂ ਦੇ ਸਕਦੀ। ਬਾਬਾ ਜੀ ਨੇ ਬਾਣੀ ਵਿੱਚ ਕਿਹਾ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਹਜ਼ੂਰ ਨੇ ਕਿਹਾ, ਤਜੋ ਸਿਆਣਪ ਸੁਰ ਜਨੋ, ਗੁਰੂ ਅਰਜਨ ਦੇਵ ਜੀ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ। ਬੰਦੇ ਬਹੁ ਆਸ ਨਹੀਂ, ਏਕ ਆਸ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਬਾਬਾ ਫਰੀਦ ਸਾਹਿਬ ਨੇ ਕਿਹਾ, ਕਹਿਣ ਲੱਗੇ, ਫਰੀਦਾ ਰਾਤੀਂ ਵੱਡੀਆਂ ਧੁਖ ਧੁਖ ਉੱਠਣ ਪਾਸ। ਹੁਣ ਰਾਤ ਲੰਬੇਰੀ, ਖੈਰ ਸਿਆਲੀ ਰਾਤ ਵੱਡੀ, ਸੌਂ ਸੌਂ ਕੇ ਬੰਦੇ ਦੇ ਜਿਹੜੇ ਪਾਸੇ ਨੇ ਨਾ, ਉਹ ਵੀ ਥੱਕ ਜਾਂਦੇ, ਅੱਕ ਗਏ। ਕਹਿੰਦੇ ਨੇ ਜਿਵੇਂ ਇੱਕ ਸਿਆਲੀ ਰਾਤ ਵਿੱਚ ਪਿਆ ਹੋਇਆ ਬੰਦਾ, ਉਹਦੇ ਲਈ ਰਾਤ ਕੱਢਣੀ ਬੜੀ ਮੁਸ਼ਕਲ ਹੈ, ਇਸੇ ਤਰ੍ਹਾਂ ਜਿਹੜਾ ਬੰਦਾ ਦੂਜੇ ਦੀ ਆਸ ਰੱਖਦਾ ਹੈ ਨਾ, ਪਿਆਰਿਓ ਚੇਤੇ ਰੱਖਿਓ, ਦੂਜੇ ਬੰਦੇ ਦੀ ਆਸ ਵੀ ਸਿਆਲੀ ਰਾਤ ਹੀ ਹੈ। ਫਰੀਦਾ ਰਾਤੀ ਵੱਡੀਆਂ ਧੁਖ ਧੁਖ ਉੱਠਣ ਪਾਸ, ਧ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ। ਗੁਰੂ ਰਾਮਦਾਸ ਕਹਿੰਦੇ ਨੇ, ਜੇ ਮਨ ਚਿਤ ਆਸ ਰੱਖੈ ਹਰ ਊਪਰ, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ। ਹਰ ਜਾਣੈ ਸਭ ਕਿਛ ਜੋ ਜੀਅ ਵਰਤੈ, ਪ੍ਰਭ ਘਾਲਿਆ ਕਿਸੈ ਕਾ ਇੱਕ ਤਿਲ ਨਾ ਗਵਾਈ। ਮਨਮੁਖ ਬੰਦਾ ਬਹੁ ਆਸ ਕਰਦਾ ਹੈ, ਵਿਕਾਰਾਂ ਵਿੱਚ ਹੈ। ਮਨਮੁਖ ਅਸਥਿਰ ਨਾ ਥੀਐ। ਅਸਥਿਰ ਦਾ ਅੱਖਰੀ ਅਰਥ ਇੱਥੇ ਕਰਾਂਗੇ ਜਿਹੜਾ ਥਿਰ ਨਹੀਂ। ਮਨਮੁਖ ਬੰਦਾ ਕਦੀ ਵੀ ਸਥਿਰ ਨਹੀਂ ਰਹਿੰਦਾ, ਉਹ ਖਿੰਨ ਖਿੰਨ ਵਿੱਚ ਆਪਣੇ ਅੰਦਰ ਦੇ ਖਿਆਲ ਚੇਂਜ ਕਰਦਾ ਹੈ। ਮਨਮੁਖ ਅਸਥਿਰ ਨਾ ਥੀਐ, ਮਨ ਬਿਰਸ ਜਾਏ ਖਿਨਵਾਰ। ਇੱਕ ਖਿੰਨ ਵਿੱਚ ਉਹਦੀ ਆਤਮਿਕ ਮੌਤ ਹੈ, ਜੰਮਦਾ ਤੇ ਮਰਦਾ ਰਹਿੰਦਾ ਹੈ। ਸੱਚੇ ਪਾਤਸ਼ਾਹ, ਫਿਰ ਕਿਵੇਂ ਅੰਦਰ ਦੀ ਸਥਿਰਤਾ ਮਿਲੇ? ਹਜ਼ੂਰ ਨੇ ਫਰਮਾਇਆ, ਵਡਭਾਗ ਹੋਵੈ ਸਤਿਗੁਰ ਮਿਲੈ। ਜੇ ਵੱਡੇ ਭਾਗ ਹੋਣ ਤੇ ਸਮਰੱਥ ਗੁਰੂ ਦੀ ਪ੍ਰਾਪਤੀ ਹੁੰਦੀ, ਸਮਰੱਥ ਗੁਰੂ ਦਾ ਮਿਲਾਪ ਹਾਸਲ ਹੋਇਆ। ਸਾਹਿਬ ਕਹਿਣ ਲੱਗੇ, ਵੱਡ ਭਾਗ ਹੋਵੈ ਸਤਿਗੁਰ ਮਿਲੈ, ਹਉਮੈ ਤਜੈ ਵਿਕਾਰ। ਬੰਦਾ ਆਪਣੇ ਹਉਮੈ ਨੂੰ ਵੀ ਛੱਡ ਜਾਂਦਾ ਹੈ, ਵਿਕਾਰ ਵੀ ਖਹਿੜਾ ਛੱਡਣਗੇ ਜੇ ਸਮਰੱਥ ਗੁਰੂ ਮਿਲ ਜਾਏ। ਕਿਉਂਕਿ ਗੁਰੂ ਨੇ ਸੰਸਾਰ ਵਿੱਚ ਵਿਚਰਨ ਦੀ ਜਾਚ ਦੱਸ ਦਿੱਤੀ। ਗੁਰੂ ਨੇ ਗੁਰਮਤਿ ਦੀ ਸੋਝੀ ਦੇ ਕੇ ਮਾਇਆ ਵਿੱਚ ਨਿਰਲੇਪ ਰਹਿਣ ਦੀ ਜੁਗਤ ਦੱਸ ਦਿੱਤੀ। ਹਜ਼ੂਰ ਮਿਹਰ ਪਏ ਕਰਦੇ ਨੇ ਭਾਈ ਕਿ ਹਰ ਨਾਮਾ ਜਪ ਸੁਖ ਪਾਇਆ। ਉਸ ਗੁਰੂ ਕੇ ਪਿਆਰੇ ਨੇ ਹਰੀ ਦੇ ਨਾਮ ਨੂੰ ਜਪ ਜਪ ਕੇ ਸੁਖ ਪਾਇਆ ਹੈ। ਮੈਂ ਆਰੰਭ ਵਿੱਚ ਅਰਜ਼ ਕੀਤੀ, ਜਿਸ ਚੀਜ਼ ਦੀ ਚਿਤਵਨੀ ਕਰਾਂਗੇ, ਉਹ ਚੀਜ਼ ਸਾਡੇ ਮਨ ਉੱਤੇ ਅਸਰ ਪਾ ਜਾਏਗੀ। ਜੇ ਗਏ ਹੋਏ ਮਰੇ ਹੋਏ ਪੁੱਤਰ ਨੂੰ ਚੇਤੇ ਕਰਨੇ ਆ ਤੇ ਉਹਦੀ ਚਿਤਵਨੀ ਦੁੱਖ ਨੂੰ ਜਨਮ ਦੇਵੇਗੀ। ਜੇ ਗਏ ਹੋਏ ਧਨ ਨੂੰ ਚੇਤੇ ਕਰਨੇ ਆ, ਉਹਦੀ ਯਾਦ ਸਾਡੇ ਅੰਦਰ ਨੂੰ ਸਤਾਏਗੀ। ਕਾਮਨੀ ਨੂੰ ਕੋਈ ਚਿਤਵਦਾ ਹੈ ਤੇ ਅੰਦਰ ਕਾਮ ਉੱਠੇਗਾ, ਧਨ ਨੂੰ ਕੋਈ ਚਿਤਵਦਾ ਹੈ ਤੇ ਲੋਭ ਉੱਠੇਗਾ, ਪਰਿਵਾਰ ਨੂੰ ਕੋਈ ਚਿਤਵਦਾ ਹੈ ਤੇ ਮੋਹ ਉੱਠੇਗਾ, ਨਿਰੰਕਾਰ ਨੂੰ, ਰੱਬ ਨੂੰ ਕੋਈ ਚਿਤਵਦਾ ਹੈ ਤੇ ਉਹਦੇ ਅੰਦਰ ਪ੍ਰੇਮ ਪੈਦਾ ਹੋਵੇਗਾ। ਜਿਸ ਤਰ੍ਹਾਂ ਦੀ ਚਿਤਵਨੀ ਜਿਹਨੂੰ ਚੇਤੇ ਕਰਨੇ ਆ, ਉਹਨੇ ਸਾਡੇ ਅੰਦਰ ਆ ਵਸਣਾ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇ, ਗੁਰਮੁਖ ਨੇ ਜਪਿਆ ਤੇ ਜਪ ਜਪ ਕੇ ਉਹਨੂੰ ਸੁਖ ਮਿਲਿਆ, ਤੇ ਜਪਣ ਵਰਗਾ ਸੁਖ, ਇਹਦੇ ਵਰਗਾ ਅੰਦਰ ਦਾ ਆਨੰਦ, ਇਸ ਵਰਗਾ ਅੰਦਰ ਦਾ ਖੇੜਾ ਰਾਜ ਭਾਗ ਵਿੱਚ ਵੀ ਨਹੀਂ। ਜਿਹੜਾ ਸੁਖ ਅੰਦਰ ਦੇ ਨਾਮ ਵਿੱਚ ਹੈ ਨਾ ਪਿਆਰਿਓ, ਇਹਦੇ ਸਾਹਮਣੇ ਦੁਨੀਆ ਦੇ ਸੁਖ ਤੁੱਛ ਮਾਤਰ ਨੇ।
ਸਾਹਿਬ ਗੁਰੂ ਰਾਮਦਾਸ ਜੀ ਦਾ ਇੱਕ ਬਚਨ ਪੜ੍ਹਨੇ ਆਂ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਹਰ ਨਾਮਾ ਜਪ ਸੁਖ ਪਾਇਆ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਹਰ ਨਾਮਾ ਜੋ ਜਪ ਸੁਖ ਪਾਇਆ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ, ਸਦਾ ਸਤਨਾਮ, ਖਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਸੱਚੇ ਪਾਤਸ਼ਾਹ ਜਿਨ੍ਹਾਂ ਜਪਿਆ ਫਿਰ ਸੁਖ ਕਿਹੜੇ ਮਿਲੇ? ਜਹ ਹਰ ਸਿਮਰਨ ਭਇਆ, ਹਰ ਨਾਮਾ ਜਪ ਸੁਖ ਪਾਇਆ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਹਰ ਨਾਮਾ ਜਪ ਸੁਖ ਪਾਇਆ, ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਕਿਹੜੀ ਮਤ ਦੀਨੀ? ਜਪ ਹਰ ਭਵਜਲ ਤਰਨਾ। ਜਿਨ੍ਹਾਂ ਵੀ ਨਾਮ ਜਪਿਆ, ਸਤਿਗੁਰੂ ਨੇ ਬਾਣੀ ਵਿੱਚ ਫਰਮਾਇਆ ਹੈ ਕਿ ਨਾਮ ਵਿੱਚ ਕਿੰਨਾ ਕੁ ਸੁੱਖ ਹੈ। ਅੱਜ ਵੀ ਸਵੇਰੇ ਮੈਂ ਅਰਜ਼ ਕਰ ਰਿਹਾ ਸਾਂ ਕਿ ਦੇਖੋ, ਪ੍ਰੈਕਟੀਕਲ ਤੌਰ ਤੇ ਚੱਲੀਏ, ਪਰ ਜਦੋਂ ਜਪਣਾ ਹੈ, ਜੇ ਅਸੀਂ ਇਸ ਚਿਤਵਨੀ ਨੂੰ ਲੈ ਕੇ, ਵਿੱਚ ਮਾਇਆ ਦਾ ਵੀ ਇੱਕ ਝੋਲਾ ਪਿਆ ਰਹੇ, ਪੁੱਤਰ ਧੀਆਂ ਦਾ ਇੱਕ ਝੋਲਾ ਵੀ ਪਿਆ ਰਹੇ, ਜੇ ਰੱਬ ਹੈ ਤੇ ਰੱਬ ਦੇ ਵਿੱਚ ਹੋਰ ਨਹੀਂ ਕੋਈ ਆਉਣਾ ਚਾਹੀਦਾ। ਮੈਂ ਪਿਛਲੇ ਦਿਨੀਂ ਬਰਜ ਕੀਤੀ, ਬਾਬੇ ਕਬੀਰ ਨੇ ਇੱਕ ਪ੍ਰਮਾਣ ਦਿੱਤਾ ਹੈ ਤੇ ਉਹਨੂੰ ਸਮਝਣ ਲਈ ਸ਼ਬਦ ਥੋੜ੍ਹੇ ਜਿਹੇ ਖੁੱਲ੍ਹੇ ਮੈਂ ਵਰਤਣ ਲੱਗਾ। ਇੱਕ ਪਤੀ ਤੇ ਪਤਨੀ ਹੈ, ਮਰਦ ਤੇ ਇਸਤਰੀ ਸਮਾਜ ਦੇ ਸਿਰਜਕ ਨੇ। ਰੱਬ ਨੇ ਸ੍ਰਿਸ਼ਟੀ ਦੇ ਸੰਚਾਰ ਲਈ, ਅਗਲੇ ਵਿਕਾਸ ਵਾਸਤੇ ਇਹ ਦੋ ਧਿਰਾਂ ਪੈਦਾ ਕੀਤੀਆਂ ਨੇ। ਇੱਕ ਦੂਜੇ ਤੋਂ ਬਿਨਾਂ ਦੋਨੋਂ ਅਧੂਰੇ ਨੇ। ਹੁਣ ਮਰਦ ਤੇ ਇਸਤਰੀ, ਹਰ ਧਰਮ ਦੇ ਵਿੱਚ ਉਹਨਾਂ ਦੇ ਮਿਲਾਪ ਦੀ ਕੋਈ ਨਾ ਕੋਈ ਧਾਰਮਿਕ ਰਸਮ ਹੈ, ਉਸ ਤੋਂ ਬਾਅਦ ਉਹਨਾਂ ਦਾ ਮਿਲਾਪ ਹੈ। ਪਰ ਜਦੋਂ ਉਹਨਾਂ ਮਿਲਣਾ, ਅਸੀਂ ਆਪਣੇ ਕਲਚਰ ਦੀ ਗੱਲ ਕਰੀਏ, ਉਦੋਂ ਵਿਚੋਲਾ ਵਿੱਚ ਹੈ, ਸਿਰਫ ਓਨੀ ਦੇਰ ਤੱਕ ਜਿੰਨੀ ਦੇਰ ਤੱਕ ਪੱਲਾ ਨਹੀਂ ਪਕੜਿਆ। ਚੇਤੇ ਰੱਖਿਓ, ਪੱਲਾ ਪਕੜਨ ਤੋਂ ਬਾਅਦ ਵਿਚੋਲੇ ਦਾ ਕੰਮ ਖਤਮ ਹੈ। ਹੁਣ ਉਸ ਪਤੀ ਤੇ ਪਤਨੀ ਦੀ ਸਾਂਝ ਹੈ। ਕਬੀਰ ਸਾਹਿਬ ਨੇ ਕਿਹਾ, ਕਹਿਣ ਲੱਗੇ, ਹੇ ਪ੍ਰਭੂ, ਇਹ ਸੰਸਾਰ ਦਾ ਕਲੇਸ਼ ਕਿਉਂ ਪਰਤ ਪਰਤ ਕੇ ਸਿਮਰਨ ਕਰਦਿਆਂ ਵਿੱਚ ਆਉਂਦਾ ਹੈ? ਕਹਿੰਦੇ ਨੇ, ਹੁਣ ਮੈਂ ਇਸ ਦ੍ਰਿੜਤਾ ਨਾਲ ਨਾਮ ਜਪਣ ਲੱਗਾ ਕਿ ਜਿਵੇਂ ਇੱਕ ਦੰਪਤੀ, ਪਤੀ ਤੇ ਪਤਨੀ ਦੇ ਮਿਲਾਪ ਵਿੱਚ ਦੂਸਰਾ ਹੋਰ ਕੋਈ ਨਹੀਂ, ਜਿੱਥੇ ਤੇਰੀ ਤੇ ਮੇਰੀ ਗੱਲ ਚੱਲੇ, ਉੱਥੇ ਦੁਨੀਆ ਦਾ ਹੋਰ ਫੁਰਨਾ ਕੋਈ ਆਉਣਾ ਹੀ ਨਹੀਂ ਚਾਹੀਦਾ। ਸੁੱਖ ਤਾਂ ਹੈ ਜੇ ਵਿੱਚ ਕੋਈ ਫੁਰਨਾ ਨਾ ਹੋਵੇ। ਹੁਣ ਕਰਦੇ ਸਿਮਰਨ ਹੁੰਨੇ ਆਂ ਤੇ ਵਿੱਚ ਕਈ ਮਿੱਤਰ ਤੁਰੇ ਫਿਰਦੇ ਨੇ, ਉਹ ਘੰਟਾ ਸਿਮਰਨ ਦੇ ਵਿੱਚ ਹੀ ਤੁਰੇ ਰਹਿੰਦੇ ਨੇ। ਕਰਦੇ ਸਿਮਰਨ ਬਾਬੇ ਨਾਨਕ ਨੂੰ ਆਵਾਜ਼ਾਂ ਮਾਰਨੇ। ਮੈਂ ਕਹਿੰਦਾ ਬਾਬਾ ਜੀ ਨੇ ਸਾਨੂੰ ਨਾ ਹਜ਼ੂਰੀ ਸਿਖਾਈ ਸੀ ਵੀ ਸਿੱਖ ਹਜ਼ੂਰੀ ਵਿੱਚ ਰਹਿਣਾ ਸਿੱਖ ਜਾਏ, ਹਜ਼ੂਰੀ ਸਿੱਖ ਬਣ ਜਾਏ। ਭਾਵੇਂ ਕਿ ਪੁਰਾਣੇ ਸਿੱਖ ਆਮ ਤੌਰ ਤੇ ਸ਼ਬਦ ਵਰਤਦੇ ਸਨ, ਇਹ ਗੁਰੂ ਜੀ ਦਾ ਹਜ਼ੂਰੀਆ ਸਿੱਖ ਹੈ, ਹਜ਼ੂਰੀ ਵਿੱਚ ਰਹਿਣ ਵਾਲਾ। ਅਸਲ ਵਿੱਚ ਸਿੱਖੀ ਹੈ ਹੀ ਹਜ਼ੂਰੀ ਵਿੱਚ ਰਹਿਣਾ। ਜਦੋਂ ਹਜ਼ੂਰੀ ਤੋਂ ਗੈਰ ਹਾਜ਼ਰ ਅਸੀਂ ਹੋ ਜਾਂਦੇ ਹਾਂ, ਉਹ ਗੈਰ ਹਾਜ਼ਰੀ ਸਾਡੇ ਅੰਦਰ ਦੀ ਖੁਆਰੀ ਹੈ। ਕਬੀਰ ਸਾਹਿਬ ਨੇ ਕਿਹਾ, ਕਹਿਣ ਲੱਗੇ ਦੂਜਾ ਵਿੱਚੋਂ ਕਿੱਥੇ ਆ ਗਿਆ? ਕਹਿੰਦੇ ਨੇ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਇਸ ਤੋਂ ਪਹਿਲੀਆਂ ਤੁਕਾਂ ਨੇ, ਕਹਿਣ ਲੱਗੇ ਹਮ ਤੁਮ ਬੀਚ ਭਇਓ ਨਹੀਂ ਕੋਈ। ਇਹ ਅਸਲ ਵਿੱਚ ਸਿਮਰਨ ਦੀ ਅਵਸਥਾ ਹੈ। ਕਹਿਣ ਲੱਗੇ ਜਦੋਂ ਮੈਂ ਤੈਨੂੰ ਚੇਤੇ ਕਰਨਾ ਤੇ ਵਿਚੋਲਾ ਵਿੱਚ ਹੋਰ ਕਿੱਥੋਂ ਆ ਗਿਆ ਤੀਜਾ ਜੀ? ਤੇ ਗੁਰਮੁਖੋ ਚੇਤੇ ਰੱਖਿਓ, ਜਦੋਂ ਅਸੀਂ ਗੁਰੂ ਨੂੰ ਚੇਤੇ ਕਰਨੇ ਆ, ਜਿਹੜੇ ਭੁੱਲੇ ਨੇ ਸਾਰੇ ਚੇਤੇ ਉਦੋਂ ਆ ਜਾਂਦੇ ਨੇ, ਉਹ ਵਿੱਚ ਬਹਿ ਜਾਂਦੇ ਨੇ। ਇੱਕ ਪਾਸੇ ਗੁਰੂ ਹੈ, ਦੂਜੇ ਪਾਸੇ ਸਾਡੀ ਸੁਰਤ ਹੈ। ਸੁਰਤ ਤੇ ਗੁਰੂ ਦੇ ਦਰਮਿਆਨ ਵਿਚੋਲੇ ਵਿੱਚ ਕੋਈ ਮਿੱਤਰ ਬੈਠਾ ਹੈ, ਕੋਈ ਦੁਸ਼ਮਣ ਬੈਠਾ ਹੈ, ਕਾਮ ਬੈਠਾ ਹੈ, ਕ੍ਰੋਧ ਬੈਠਾ ਹੈ। ਸੱਚ ਜਾਣੋ, ਇਹਨਾਂ ਸਾਰਿਆਂ ਨੂੰ ਇੱਕ ਪਾਸੇ ਝਾੜ ਕੇ ਸਿੱਧਾ ਰੱਬ ਨਾਲ ਸੰਬੰਧ ਕਰਨਾ ਹੀ ਸੁਰਤ ਦਾ ਟਿਕਾ ਹੈ। ਬਾਬਾ ਜੀ ਨੇ ਕਿਹਾ, ਹਮ ਤੁਮ ਬੀਚ ਭਇਓ ਨਹੀਂ ਕੋਈ। ਕਿਵੇਂ ਜੀ? ਕਹਿਣ ਲੱਗੇ, ਤੁਮੈ ਸੋ ਕੰਤ ਨਾਰ ਹਮ ਸੋਈ। ਤੂੰ ਕੰਤ ਹੈ, ਮੈਂ ਤੇਰੀ ਨਾਰ ਹਾਂ। ਜਿਵੇਂ ਕੰਤ ਤੇ ਨਾਰ ਦੇ ਵਿੱਚ ਕੋਈ ਨਹੀਂ, ਇਸੇ ਤਰ੍ਹਾਂ ਸਿਮਰਨ ਕਰਦਿਆਂ ਦੂਜੇ ਦਾ ਫੁਰਨਾ ਕਿਉਂ ਆਵੇ? ਸਿਰਫ ਇੱਕ ਦਾ ਫੁਰਨਾ ਆਵੇ, ਦੂਜਾ ਆਵੇ ਤੇ ਦੂਜਾ ਹਮੇਸ਼ਾ ਖੁਆਰੀ ਪੈਦਾ ਕਰਦਾ ਹੈ, ਦੂਜਾ ਅੰਦਰ ਨੂੰ ਟਿਕਣ ਨਹੀਂ ਦਿੰਦਾ। ਹਜ਼ੂਰ ਕਹਿੰਦੇ ਨੇ, ਜਦੋਂ ਉਸ ਪ੍ਰਭੂ ਦੇ ਨਾਮ ਨੂੰ ਜਪਿਆ, ਜਪ ਜਪ ਕੇ ਸੁਖ ਪਾਇਆ, ਹਰ ਨਾਮਾ ਜਪ ਸੁਖ ਪਾਇਆ। ਤੇ ਗੁਰੂ ਅਰਜਨ ਸਾਹਿਬ ਤਾਂ ਰੋਜ਼ ਸਾਨੂੰ ਸੁਖਮਨੀ ਸਾਹਿਬ ਆਰੰਭ ਹੀ ਇੱਥੋਂ ਕਰਦੇ ਨੇ, ਸਿਮਰਉ ਸਿਮਰ ਸਿਮਰ ਸੁਖ ਪਾਵਉ, ਕਲ ਕਲੇਸ਼ ਤਨ ਮਾਹਿ ਮਿਟਾਵਉ। ਸਿਮਰਉ ਜਾਸ ਬਿਸੰਪਰ ਏਕੈ, ਨਾਮ ਜਪਤ ਅਗੰਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ RAM ਨਾਮ ਇਕ ਆਖਰ। ਕਿਨਕਾ ਏਕ ਜਿਸ ਜੀ ਵਸਾਵੈ। ਜਿਹਦੀ ਜਿੰਦ ਵਿੱਚ ਇੱਕ ਕਿਨਕਾ ਵਸ ਜਾਏ, ਕਰੋੜਾਂ ਸ਼ਬਦ ਨਹੀਂ, ਅਨੇਕਾਂ ਕਥਾ ਨਹੀਂ, ਸਿਰਫ ਇੱਕ ਗੱਲ ਵਸ ਜਾਏ, ਇੱਕ ਸ਼ਬਦ ਵਸ ਜਾਏ, ਇੱਕ ਸ਼ਬਦ ਅੰਦਰ ਸਿਮਰਨ ਟਿਕ ਜਾਏ। ਮੈਂ ਕਈ ਵਾਰੀ ਬੇਨਤੀ ਕਰਨਾ, ਆ ਚਾਰ ਅੱਖਰ ਨਹੀਂ ਜੇ ਚੇਤੇ ਹੁੰਦੇ, ਬਾਕੀ ਸਭ ਕੁਝ ਚੇਤੇ ਹੈ। ਵਾਹਿਗੁਰੂ ਨਹੀਂ ਚੇਤੇ ਹੁੰਦਾ, ਭੁੱਲ ਜਾਂਦਾ ਹੈ, ਚੇਤੇ ਕਰਦਿਆਂ ਵੀ ਚੇਤੇ ਨਹੀਂ ਰਹਿੰਦਾ। ਕੈਸੀ ਹੈਰਾਨਗੀ ਦੀ ਗੱਲ ਕਿ ਜਿਹੜੀਆਂ ਗੱਲਾਂ ਕਦੀ ਚੇਤੇ ਨਹੀਂ, ਉਹ ਭੁੱਲੀਆਂ ਨਹੀਂ, ਉਹ ਪਰਤ ਕੇ ਫਿਰ ਅੰਦਰੋਂ ਨਿਕਲਦੀਆਂ ਨੇ। ਤੇ ਜਿਹਨੂੰ ਆਵਾਜ਼ਾਂ ਮਾਰਨੇ, ਚੇਤੇ ਕਰਨੇ, ਉਹ ਚੇਤੇ ਹੋਣ ਦੇ ਬਾਵਜੂਦ ਵੀ ਚੇਤੇ ਨਹੀਂ ਆਉਂਦਾ ਪਿਆ।
ਹਜ਼ੂਰ ਕਹਿੰਦੇ ਨੇ, ਪਿਆਰਿਆ, ਕਿਨਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਤੇ ਸੁਖਮਨੀ ਕੀ ਹੈ? ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਅੰਦਰ ਦਾ ਸੁਖ, ਅੰਦਰ ਦਾ ਸੁਖ ਸਵਾਰਥ ਵਾਲਾ ਸੁਖ ਨਹੀਂ। ਅੰਦਰ ਦਾ ਸੁਖ ਉਹ ਵੇ ਜਿਹਨੂੰ ਸੰਸਾਰ ਦਾ ਕੋਈ ਦੁੱਖ ਖਿੱਚ ਨਾ ਸਕੇ। ਹਜ਼ੂਰ ਮਿਹਰ ਪਏ ਕਰਦੇ ਨੇ, ਹਰ ਨਾਮਾ ਜਪ ਸੁਖ ਪਾਇਆ। ਹਰੀ ਕੇ ਨਾਮ ਨੂੰ ਜਪ ਜਪ ਕੇ ਅੰਦਰ ਦਾ ਸੁਖ ਪਾਇਆ। ਪਰ ਕਿਵੇਂ? ਜਨ ਨਾਨਕ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਦੁਆਰਾ, ਗੁਰੂ ਦੇ ਸ਼ਬਦ ਦੀ ਵਿਚਾਰ ਵਿੱਚੋਂ ਦਿੱਤੇ ਹੋਏ ਆਚਾਰ ਦੁਆਰਾ ਉਸ ਆਚਰਣ ਨੂੰ ਕਮਾ ਕੇ ਅੰਦਰ ਦਾ ਸੁਖ ਪਾਇਆ। ਆਓ ਸਤਿਗੁਰੂ ਮਿਹਰ ਕਰੇ, ਸਾਡੀ ਚਿਤਨੀ ਵਿੱਚ, ਸਾਡੇ ਚੇਤੇ ਵਿੱਚ ਪਿਆਰੇ ਵਾਹਿਗੁਰੂ ਜੀ ਦੀ ਯਾਦ ਵਸ ਜਾਏ। ਕਰੋ ਕਿਰਪਾ, ਆਪਣੇ ਅੰਦਰ ਨੂੰ ਟਿਕਾ ਕੇ ਉਸ ਪਿਆਰੇ ਦੀ ਯਾਦ ਵਿੱਚ ਆਪਾਂ ਟਿਕ ਸਕੀਏ। ਬਖਸ਼ੋ ਅਸੀਸ ਔਰ ਉਚਾਰਨ ਕਰੋ ਜੀ, ਵਾਹਿਗੁਰੂ।